ਫੇਮਸ ਹੋਏ ਪਏ ਨੇ, ਸ਼ਹਿਰ 'ਚ ਚਰਚਾ ਦਾ ਵਿਸ਼ਾ ਬਣੇ ਪਏ ਨੇ, ਦਵਾਰਕਾ ਜੀ ਨੇ ਕੋਈ। ਉਹ ਕਹਿੰਦੇ ਵੀ ਇਹਦੀ ਕਹਿੰਦੇ ਅਸੀਂ ਮੈਂਬਰ ਹੀ ਨਹੀਂ ਵਧਣ ਦੇਣੇ, ਵੀ ਜਿਹੜੇ ਜਿੰਨੀ ਕੁ ਵੋਟ ਹੈ ਉਹ ਆਪਣੇ ਘਰੇ ਡਾਇਰੀ ਰੱਖਦੇ ਨੇ। ਸੁਣੀ ਗੱਲ ਹੈ ਇਹ ਵੀ ਕਹਿੰਦੇ ਵੀ ਉਹਨਾਂ ਦੇ ਭੋਜਨ ਲਈ ਵੀ ਦਵਾਰਕਾ ਜੀ ਲੋਕਾਂ 'ਚ ਬੈਠ ਕੇ ਉਹਨਾਂ ਬਾਰੇ ਵੀ ਮੰਗ।
ਭੋਜਨ ਤਾਂ ਤੁਸੀਂ ਆਪ ਕਿਸੇ ਟਾਈਮ ਆ ਕੇ ਖਾ ਸਕਦੇ ਹੋ। ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਟੀਚਰ ਸਾਹਿਬਾਨ ਜੋ ਭੋਜਨ ਅਸੀਂ ਬੱਚਿਆਂ ਨੂੰ ਦਿੰਦੇ ਹਾਂ, ਉਹੀ ਉਹ ਖਾਂਦੇ ਨੇ, ਉਹੀ ਤਿਆਰ ਕਰਵਾਉਂਦੇ ਨੇ, ਉਹੀ ਬਣਵਾਉਂਦੇ ਨੇ, ਉਹੀ ਖਾਂਦੇ ਨੇ।
खाना बनता है बच्चों के अलग बनता है और मैनेजमेंट हुए या स्टाफ अपनी अलग बनाता है खाना। ये हाँ जी।
ऐसा है जी, ये आरोप बिल्कुल निराधार है, क्योंकि आप कभी किसी दिन आकर के चेक कर सकते हैं।
हम्म। हम्म।
पहली बात तो छात्र और अध्यापक रसोई में बैठ के मंत्रोच्चारण करके तभी भोजन करते हैं।
हम्म।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਇਹ ਤਾਂ ਬਹੁਤ ਵਧੀਆ ਗੱਲ ਹੈ ਵੀ ਸ਼ਹਿਰ 'ਚ ਜਿਹੜੀ ਇੰਨੀ ਪੁਰਾਣੀ ਸੰਸਥਾ ਉੱਨੀ ਸੌ ਸੱਤ ਦੀ ਬਣੀ ਹੋਈ ਹੈ ਇਹ, ਵੀ ਇਹਦਾ ਜਿਹੜਾ ਇਲੈਕਸ਼ਨ ਹੋ ਰਿਹਾ ਇੱਕ ਸ਼ਹਿਰ ਵਾਸਤੇ ਬਹੁਤ ਚੰਗੀ ਗੱਲ ਹੈ, ਕਿਉਂਕਿ ਇਹ ਪਹਿਲਾਂ ਇੱਥੇ ਕੁਛ ਇੱਕ ਦੋ ਬੰਦਿਆਂ ਦੀ ਉਹ ਮੋਨੋਪੋਲੀ ਉਹ ਸੀਗੀ, ਉਹਨਾਂ ਨੇ ਆਪਣਾ ਇਹ ਘਰੇ ਸਮਝਿਆ ਹੋਇਆ ਸੀਗਾ, ਸੰਸਥਾ ਤਾਂ ਇਹਨੂੰ ਸਮਝਦੇ ਨਹੀਂ ਸੀਗੇ। ਇਸ ਕਾਰਨ ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜਿੰਨੇ ਵੀ ਇਹਦੇ ਮੈਂਬਰ ਨੇ ਵੀ ਇਹ 'ਚ ਸਿਰਫ ਉੱਨੀ ਸੌ ਸੱਤ ਦੀ ਬਣੀ ਹੋਈ ਸੰਸਥਾ 'ਚ ਸਿਰਫ ਪੈਂਹਠ ਬੱਚੇ ਪੜ੍ਹਦੇ ਨੇ ਟੋਟਲ, ਅਤੇ ਬਾਰਾਂ ਜਿਹੜੀਆਂ ਬਾਹਰ ਦੁਕਾਨਾਂ ਨੇ ਇੱਥੇ। ਕਲਗੀਧਰ ਜਿਹੜਾ ਗੁਰਦੁਆਰਾ ਸਾਹਿਬ ਆ ਆਪਣੇ, ਉਹਦੇ ਓਪੋਜ਼ਿਟ ਪਾਰਕਿੰਗ ਵਾਲੀ ਜਗ੍ਹਾ ਵੀ ਮੈਨੂੰ ਪਤਾ ਲੱਗਿਆ ਇਹਨਾਂ ਦੀ ਉਹ ਆ ਵੀ ਸੰਸਕ੍ਰਿਤ ਪਾਠਸ਼ਾਲਾ ਦੀ ਉਹ ਜਗ੍ਹਾ ਉਹ। ਅਤੇ ਮੈਂ ਤਾਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਇੱਕ ਉਰੇ ਮੈਂਬਰ ਦਾ ਹੀ ਮੈਂ ਨਾਮ ਸੁਣਿਆ, ਖਾਸ ਕਰ ਜਿਹੜੇ ਅੱਜ ਕੱਲ੍ਹ ਖਾਸੀ ਫੇਮਸ ਹੋਏ ਪਏ ਨੇ, ਸ਼ਹਿਰ 'ਚ ਚਰਚਾ ਦਾ ਵਿਸ਼ਾ ਬਣੇ ਪਏ ਨੇ, ਦਵਾਰਕਾ ਜੀ ਨੇ ਕੋਈ। ਉਹ ਕਹਿੰਦੇ ਵੀ ਇਹਦੀ ਕਹਿੰਦੇ ਅਸੀਂ ਮੈਂਬਰ ਹੀ ਨਹੀਂ ਵਧਣ ਦੇਣੇ, ਵੀ ਜਿਹੜੇ ਜਿੰਨੀ ਕੁ ਵੋਟ ਹੈ ਉਹ ਆਪਣੇ ਘਰੇ ਡਾਇਰੀ ਰੱਖਦੇ ਨੇ, ਜਿਹਦਾ ਦਿਲ ਕਰਦਾ ਉਹਦੀ ਵੋਟ ਬਣਾਉਂਦੇ ਨੇ, ਜਿਹਦਾ ਦਿਲ ਕਰਦਾ ਉਹਦੀ ਵੋਟ ਨਹੀਂ ਬਣਾਉਂਦੇ। ਹੁਣ ਸਾਡੇ ਤਿੰਨ ਚਾਰ ਖਾਸ ਦੋਸਤ ਨੇ, ਇੱਕ ਗੁਰੀ ਕਾਲੀ ਰਾਓ ਨੇ ਪ੍ਰੋਫੈਸਰ ਕਲੋਨੀ, ਇੱਕ ਗੁਰਇਕਬਾਲ ਸਿੰਘ ਨੇ ਬਾਜ਼ਾਰ 'ਚ, ਸਾਡੇ ਅਮਨ ਕਟਾਰੀਆ ਜੀ ਨੇ, ਈਵਨ ਕਿ ਢੰਡ ਸਾਹਿਬ ਦੀ ਵੀ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਉਹਨਾਂ ਦੀ ਵੋਟ ਵੀ ਕੱਟਤੀ ਸੀ, ਪਰ ਹੁਣ ਦੁਬਾਰਾ ਬਣ ਗਈ ਉਹਨਾਂ ਦੀ ਵੋਟ ਢੰਡ ਸਾਹਿਬ ਦੀ ਵੀ, ਪਰ ਮੈਨੂੰ ਲੱਗਦਾ ਉਹ ਹੁਣ ਵੋਟ ਨਹੀਂ ਪਾ ਸਕਣਗੇ, ਕਹਿੰਦੇ ਦੋ ਤਿੰਨ ਸਾਲ ਤਿੰਨ ਸਾਲ ਬਾਅਦ ਵੋਟ ਪੈਂਦੀ ਹੈ। ਅਤੇ ਮੇਰੀ ਤਾਂ ਹੱਥ ਜੋੜ ਕੇ ਸ਼ਹਿਰ ਵਾਸੀਆਂ ਨੂੰ ਆਹੀ ਬੇਨਤੀ ਹੈ ਵੀ ਸਾਡਾ ਜਿਹੜਾ ਰਜੀਵ ਰਾਏ ਮਹਿਤਾ ਜੀ, ਪੱਪੀ ਅੰਕਲ, ਉਹਨਾਂ ਦਾ ਪੈਨਲ ਹੈ, ਸਨਾਤਨ ਸ਼ਕ ਸ਼ਕਤੀ ਪੈਨਲ ਜਿਹਨੂੰ ਕਹਿੰਦੇ ਹਾਂ ਆਪਾਂ, ਵੀ ਉਸ ਪੈਨਲ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਬਣਾਈਏ, ਤਾਂ ਕਿ ਇਹ ਸਾ ਜਿਵੇਂ ਏ ਐਸ ਮੈਨੇਜਮੈਂਟ 'ਚ ਤਕਰੀਬਨ ਛੇ ਹਜ਼ਾਰ ਮੈਂਬਰ ਉਰੇ ਵੋਟ ਪਾ ਸਕਦਾ, ਵੀ ਉਵੇਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਵੀ ਇਹਦੀ ਸਦੱਸਤਾ ਵਧਾਈ ਜਾਵੇ, ਤਾਂ ਕਿ ਜੇ ਕੋਈ ਜਿਵੇਂ ਉੱਥੇ ਇੱਕੀ ਹਜ਼ਾਰ ਦੀ ਪ- ਰੱਖੀ ਗਈ ਹੈ ਮੈਂਬਰਸ਼ਿਪ, ਉਵੇਂ ਹੀ ਉਰੇ ਕੋਈ ਨਾ ਕੋਈ ਮੈਂਬਰ ਬਣਾ ਕੇ, ਕੋਈ ਰੱਖ ਕੇ ਇਹਦਾ ਸੁਧਾਰ ਕੀਤਾ ਜਾਵੇ। ਉਰੇ ਖਾਸ ਕਰ ਵੀ ਬਹੁਤ ਜਿਹੜੀ ਜੋ ਬਾਹਰ ਸ਼ੋਪਸ ਨੇ ਜਾਂ ਕੁਛ ਹੈ, ਉਹਨਾਂ ਨੂੰ ਮਨਮਰਜ਼ੀ ਨਾਲ ਚਲਾਇਆ ਜਾ ਰਿਹਾ। ਈਵਨ ਕਿ ਜਿਹੜੇ ਉਰੇ ਸਟੂਡੈਂਟ ਨੇ, ਇਹ ਮਤਲਬ ਜੋ ਸੁਣੀ ਗੱਲ ਹੈ ਇਹ ਵੀ ਕਹਿੰਦੇ ਵੀ ਉਹਨਾਂ ਦੇ ਭੋਜਨ ਲਈ ਵੀ ਦਵਾਰਕਾ ਜੀ ਲੋਕਾਂ 'ਚ ਬੈਠ ਕੇ ਉਹਨਾਂ ਬਾਰੇ ਵੀ ਮੰਦਭਾਗੀ ਗੱਲ ਬੋਲਦੇ ਨੇ ਵੀ ਸਾਨੂੰ ਹੁਣ ਇਹਨਾਂ ਦਾ ਵੀ ਸੁਣਿਆ ਵੀ ਇਹਨਾਂ ਦਾ ਭੋਜਨ ਬਣਾਉਣਾ ਪੈਂਦਾ, ਜਿਹੜੇ ਉਰੇ ਸਾਡੇ ਪਾਲੇ ਹੋਏ ਨੇ, ਪਤਾ ਨਹੀਂ ਐ ਕੁਛ ਵਰਡਿੰਗਾਂ ਯੂਜ਼ ਕਰਦੇ ਨੇ। ਇਹ ਦੇਖੋ ਰੱਬ ਨੂੰ ਪਤਾ, ਪਰ ਦਵਾਰਕਾ ਜੀ ਦਾ ਜੋ ਇਸ ਸੰਸਥਾ ਪ੍ਰਤੀ ਰਵੱਈਆ, ਉਹ ਬਹੁਤ ਗਲਤ ਰਵੱਈਆ ਹੈ। ਇਸ ਕਰਕੇ ਉਹਨਾਂ ਦੇ ਪੈਨਲ ਨੂੰ ਭਜਾਓ, ਰਜੀਵ ਰਾਏ ਮਹਿਤਾ ਜੀ ਦੇ ਪੈਨਲ ਨੂੰ ਜਿਤਾਓ। ਧੰਨਵਾਦ ਜੀ, ਜੈ ਹਿੰਦ।
ਹਾਂਜੀ, ਕਾਂਗਰਸੀ ਕੌਂਸਲਰ ਅਮਰੀਸ਼ ਕਾਲੀਆ ਜੀ ਨੇ ਤੁਹਾਡੇ ਤੇ ਆਰੋਪ ਲਾਏ ਨੇ, ਹਾਂਜੀ, ਤੇ ਬਈ ਤੁਸੀਂ ਜਿਹੜੇ ਬੱਚੇ ਦੇ ਅਹ, ਵੋਟਾਂ ਇੱਕ ਤਾਂ ਹੈਗੀਆਂ ਜਿਹੜੇ ਕਾਲਜ ਦੀਆਂ, ਵੀ ਤੁਸੀਂ ਆਪਣੀ ਮਨਮਰਜ਼ੀ ਨਾਲ ਬਣਾ ਰਹੇ ਜਾਂ ਕੱਟ ਰਹੇ ਹੋ, ਹਾਂਜੀ, ਔਰ ਵੋਟਾਂ ਵਧਾ ਕਿਉਂ ਨਹੀਂ ਰਹੇ? ਦੂਜੇ ਇਹ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਬੱਚਿਆਂ ਨੂੰ ਖਾਣਾ ਦਿੱਤਾ ਜਾਂਦਾ ਹੈ, ਉਹਦੀ ਕੁਆਲਿਟੀ ਵੀ ਸਹੀ ਨਹੀਂ ਹੁੰਦੀ, ਕਿ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਨਮਸਕਾਰ ਜੀ।
ਹਾਂਜੀ।
ਦੇਖੋ, ਜਿਹੜਾ ਬੰਦਾ ਸਾਡਾ ਮੈਂਬਰ ਨਹੀਂ ਹੈਗਾ ਔਰ ਜਿਹੜਾ ਬੰਦਾ ਕਦੇ ਕਾਲਜ ਨਹੀਂ ਆਇਆ, ਉਹ ਸਾਡੇ ਬਾਰੇ ਕੋਈ ਵਿਆਖਿਆਨ ਕਰਦਾ ਤਾਂ ਇਹ ਸਹੀ ਨਹੀਂ ਹੈਗਾ।
ਹਾਂਜੀ
ਅਸੀਂ ਕਿਸੇ ਦੀ ਵੋਟ ਨਹੀਂ ਕੱਟਦੇ। ਜਿਹੜਾ ਮੈਂਬਰ ਆਪਣੀ ਸਬਸਕ੍ਰਿਪਸ਼ਨ ਨਹੀਂ ਦੇ ਪਾਉਂਦਾ, ਆਟੋਮੈਟਿਕਲੀ ਬਾਈ ਡਿਫਾਲਟ ਉਹਨੇ ਉਹਦੀ ਵੋਟ ਕੱਟੀ ਜਾਂਦੀ ਹੈ।
ਉਹਨਾਂ ਦਾ ਕਹਿਣਾ ਕਿ ਉਹ, ਅ, ਅਮਨ ਕਟਾਰੀਆ ਦੀ ਵੋਟ ਕੱਟੀ ਸੀਗੀ।
ਸਰ, ਮੈਂ ਉਹੀ ਕਹਿ ਰਿਹਾ, ਉਹਨਾਂ ਨੇ ਫੀਸ ਨਹੀਂ ਜਮ੍ਹਾਂ ਕਰਵਾਈ, ਮੈਂਬਰ ਫੀਸ ਜਮ੍ਹਾਂ ਨਹੀਂ ਕਰਵਾਈ।
ਅੱਛਾ।
ਇਹ ਤਾਂ ਮੈਂਬਰ ਸਾਨੂੰ ਤਾਂ ਸਾਡਾ ਸਾਲ ਤੋਂ ਬਾਅਦ ਅਸੀਂ ਨਿਰੀਖਣ ਕਰਦੇ ਹਾਂ ਵੀ ਕਿਹੜਾ ਕਿਹੜਾ ਬੰਦਾ ਰਹਿ ਗਿਆ, ਸਾਨੂੰ ਤਾਂ ਤਾਂ ਪਤਾ ਲੱਗਦਾ, ਕਿਉਂਕਿ ਸਾਰਾ ਸਾਲ ਦੇ ਵਿੱਚ ਮੈਂਬਰਸ਼ਿਪ ਰੀਨਿਊ ਹੁੰਦੀ ਰਹਿੰਦੀ ਹੈ। ਜਿਹੜਾ ਲਾਸਟ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਇਹ ਬੰਦੇ ਦੀ ਰਹਿ ਗਈ, ਉਹਦੀ ਕੱਟੀ ਜਾਂਦੀ ਹੈ। ਅਸੀਂ ਕੱਟਦੇ ਕਿਸੇ ਦੀ ਨਹੀਂ, ਆਪਣੇ ਆਪ ਹੀ ਕੱਟੀ ਜਾਂਦੀ ਜਿਹੜਾ ਫੀਸ ਨਹੀਂ ਜਮ੍ਹਾਂ ਕਰਾਉਂਦਾ।
ਇੱਕ ਭੋਜਨ ਬਾਰੇ ਕਿਹਾ ਸੀ ਵੀ ਭੋਜਨ ਨਹੀਂ।
ਸਰ, ਭੋਜਨ ਤਾਂ ਤੁਸੀਂ ਆਪ ਕਿਸੇ ਟਾਈਮ ਆ ਕੇ ਖਾ ਸਕਦੇ ਹੋ। ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਟੀਚਰ ਸਾਹਿਬਾਨ ਜੋ ਭੋਜਨ ਅਸੀਂ ਬੱਚਿਆਂ ਨੂੰ ਦਿੰਦੇ ਹਾਂ, ਉਹੀ ਉਹ ਖਾਂਦੇ ਨੇ, ਉਹੀ ਤਿਆਰ ਕਰਵਾਉਂਦੇ ਨੇ, ਉਹੀ ਖ- ਬਣਵਾਉਂਦੇ ਨੇ, ਉਹੀ ਖਾਂਦੇ ਨੇ। ਜੋ ਮੇਰੇ ਕੋਲ ਰਾਸ਼ਨ ਦੀ ਪਰਚੀ ਆ ਜਾਂਦੀ ਹੈ, ਮੈਂ ਕਦੇ ਵੀ ਉਹਦੇ 'ਚ ਕੋਈ ਕਾਂਟ ਛਾਂਟ ਨਹੀਂ ਕਰੀ, ਮੈਂ ਸਾਰਾ ਰਾਸ਼ਨ ਉਹਨੂੰ ਭਿਜਵਾ ਦਿੰਦਾ। ਪਰ ਰਾਸ਼ਨ ਵੀ ਸਾਰਾ ਗੁੱਡ ਕੁਆਲਿਟੀ ਦਾ ਹੁੰਦਾ, ਉਹ ਵੀ ਤੁਹਾਨੂੰ ਉਹ ਸਾਡੇ ਪ੍ਰਿੰਸੀਪਲ ਸਾਹਿਬ ਜਾਂ ਟੀਚਰ ਬਿਹਤਰ ਦੱਸ ਪਾਉਣਗੇ।
हाँ जी, क्या नाम है आपका?
सर, बलवंत वत्स मेरा नाम है।
हाँ जी।
और मैं यहाँ प्रिंसिपल हूँ श्री सरस्वती संस्कृत कॉलेज Khanna में।
हाँ जी।
जी।
ओ,
और आपके ऊपर काउंसलर अमरीश कालिया जी ने आरो- आरोप लगाया है कि जौन सा यहाँ खाना बनता है, आपके प्रधान जी के ऊपर, जौन सा यहाँ खाना बनता है बच्चों के अलग बनता है और मैनेजमेंट हुए या स्टाफ अपनी अलग बनाता है खाना।
हम्म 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 हम्म।
ये हाँ जी।
ऐसा है जी, ये आरोप बिल्कुल निराधार है, क्योंकि आप कभी किसी दिन आकर के चेक कर सकते हैं।
हम्म हम्म
पहली बात तो छात्र और अध्यापक रसोई में बैठ के मंत्रोच्चारण करके तभी भोजन करते हैं और एक पंक्तिबद्ध बैठ करके।
हम्म हम्म हम्म।
रही बात खाना अलग अलग बनता है, सभी का एक खाना बनता है, चाहे प्रिंसिपल हो, चाहे प्राध्यापक हो, चाहे छात्र हो और चाहे यहाँ कर्मचारी हो, सभी का एक ही खाना बनता है, इसमें कोई संदेह नहीं। ये आरोप बिल्कुल निराधार है।
खाने की क्वालिटी वगैरह कैसी होती है जी?
<clears throat> खाने की क्वालिटी अलग अलग है सर। वो हमने जो अ, पास किया है ना, जैसे एक दिन दाल बन जाती है, एक दिन मिक्स वेज बन जाती है, एक दिन छोले आलू बन जाते हैं।
सब्जी वगैरह। हम्म हम्म। हाँ जी।
तो अलग अलग हमने वो बनाया हुआ है। और नाश्ते में भी उसमें जैसे एक दिन पोहा बन गया, एक दिन परांठा बन गया, तो अलग अलग हमने क्वालिटी की हुई है।
हम्म।
आप ये किसी दिन आओ और आप स्वयं भी भोजन करो, यहाँ पता लगेगा आपको कि यहाँ पक्षपात है या बिल्कुल सारे इकट्ठा बैठ के खाते हैं, नहीं खाते। आओ आप।